ਪੰਜਾਬ ਭਾਜਪਾ ਦੇ ਨਵੇਂ ਪ੍ਰਧਾਨ ਅਸ਼ਵਨੀ ਕੁਮਾਰ ਜੀ ਫਿਰੋਜ਼ਪੁਰ ਪਹੁੰਚ ਰਹੇ ਹੈਗੇ ਆ। ਉਸ ਸਬੰਧ ਦੇ ਵਿੱਚ GURUHARSAHAI ਦੇ ਭਾਜਪਾ ਵਰਕਰਾਂ ਨਾਲ ਅੱਜ ਇੱਕ ਮੀਟਿੰਗ ਰਾਣਾ ਗੁਰਮੀਤ ਸਿੰਘ ਸੋਢੀ ਵੱਲੋਂ ਕੀਤੀ ਗਈ ਹੈਗੀ ਆ। ਅ, ਕੀ ਤਿਆਰੀਆਂ ਨੇ ਮੀਟਿੰਗ ਦੀਆਂ, ਉਹ ਵੀ ਗੱਲਬਾਤ ਕਰਨੀ ਹੈ, ਹੋਰ ਪੰਜਾਬ ਦੇ ਮਸਲਿਆਂ ਤੇ ਵੀ ਗੱਲ ਕਰਨੀ। ਸੋਢੀ ਸਾਹਿਬ, ਅ, ਸਭ ਤੋਂ ਪਹਿਲਾਂ ਅੱਜ ਤੁਸੀਂ ਪਹੁੰਚੇ ਹੋ, ਚੰਦ ਮਿੰਟਾਂ ਦੇ ਵਿੱਚ ਹੀ ਤੁਹਾਡੇ ਸਮਰਥਕ ਇੱਥੇ ਆ ਗਏ, ਕੀ ਤਿਆਰੀਆਂ ਨੇ? ਅ, ਅਸ਼ਵਨੀ ਜੀ ਪਹੁੰਚ ਰਹੇ ਜੀ।
ਦੇਖੋ ਜੀ, ਸਮਰਥਕ ਨਹੀਂ, ਇਹ ਮੇਰਾ ਪਰਿਵਾਰ ਹੈ। ਸਾਰੇ ਖੜੇ ਜਿਹੜੇ ਨੇ, ਇਹ ਮੇਰਾ ਖਿਆਲ ਇਹਨਾਂ ਨੂੰ ਕਿੰਨੇ ਮਿੰਟ ਦਾ ਨੋਟਿਸ ਮਿਲਿਆ ਹੋਣਾ ਮੋਂਗਾ ਜੀ, ਸੋਨੂ ਜੀ? ਹੈਂ, ਦੋ ਮਿੰਟ ਲੱਗੇ ਹੋਣੇ। ਦੋ ਮਿੰਟ ਦੇ ਸੁਣੇ ਤੇ ਸਾਰਾ ਇਹ ਜਿਹੜੇ ਇੱਥੇ ਲੋਕ, ਸੌ ਬੰਦੇ ਤੋਂ ਉੱਤੇ ਬੰਦਾ ਇੱਥੇ ਸਾਰਾ ਇਕੱਠੇ ਹੈ। ਸੋ ਇਸ ਕਰਕੇ ਇਹ ਸਾਰੇ ਲੋਕਾਂ ਨੂੰ ਬੇਨਤੀ ਕਰਨ ਲੱਗੇ ਹਾਂ, ਸਾਰੇ ਐਮਸੀ ਸਾਹਿਬ ਵੀ ਆਏ ਨੇ, ਪ੍ਰਧਾਨ ਜੀ ਵੀ ਖੜੇ ਨੇ, ਤੇ ਅਸੀਂ ਅਸ਼ਵਨੀ ਸ਼ਰਮਾ ਜੀ ਕਾਰਜਕਾਰੀ ਪ੍ਰਧਾਨ ਲਗਾਏ ਗਏ ਨੇ, ਉਹਨਾਂ ਨੂੰ welcome ਕਰਨ ਵਾਸਤੇ ਤੇ ਆਉਣ ਵਾਲੇ ਸਮੇਂ ਜਿਹੜਾ ਇਲੈਕਸ਼ਨ ਹੋ ਰਿਹਾ ਹੈ ਦੋ ਹਜ਼ਾਰ ਸਤਾਈ 'ਚ, ਉਹਦੀ ਸ਼ੁਰੂਆਤ ਔਰ ਉਹਦੇ ਵਾਸਤੇ ਭਾਰਤੀ ਜਨਤਾ ਪਾਰਟੀ ਦੀਆਂ ਪਾਲਿਸੀਜ਼ ਤੇ ਮੋਦੀ ਜੀ ਦੇ ਕੀ ਪ੍ਰੋਗਰਾਮ ਹੋਣਗੇ, ਉਹਨਾਂ ਤੇ ਚਰਚਾ ਕਰਨ ਵਾਸਤੇ ਫਿਰੋਜ਼ਪੁਰ ਵਿਖੇ ਦੋ ਤਰੀਕ ਨੂੰ ਸਵੇਰੇ ਸਾਢੇ ਦਸ ਵਜੇ ਅਸੀਂ ਉੱਥੇ ਗ੍ਰੈਂਡ ਵਿਲਾ ਦੇ ਵਿੱਚ ਇੱਕ ਸ਼ਾਨਦਾਰ ਫੰਕਸ਼ਨ ਰੱਖਿਆ। ਸੋ ਲੋਕ ਉੱਥੇ ਇਕੱਠੇ ਹੋ ਰਹੇ ਨੇ ਔਰ ਹਜ਼ਾਰਾਂ ਦੀ ਤਾਦਾਦ 'ਚ ਲੋਕ ਪਹੁੰਚ ਰਹੇ ਨੇ, ਤੇ ਉੱਥੇ ਅਸੀਂ ਆਪਣੀ ਪਾਰਟੀ ਦੇ ਬਾਰੇ ਗੱਲਬਾਤ ਕਰਾਂਗੇ।
ਅ, ਸੋਢੀ ਸਾਹਿਬ, ਚਰਚਾਵਾਂ ਹੁਣ ਜ਼ੋਰਾਂ ਤੇ ਆ ਗਈਆਂ, ਕਹਿੰਦੇ ਅਕਾਲੀ ਭਾਜਪਾ ਗੱਠਜੋੜ ਹੋਣ ਦੀ ਤਿਆਰੀ ਹੈਗੀ ਹੈ, ਜੇ ਇਕੱਠੇ ਲੜਦੇ ਆ ਤਾਂ ਸਰਕਾਰ ਬਣਾਉਣਗੇ, ਕੋਈ ਹੈ ਪਲਾਨ ਇਦਾਂ ਦਾ?
ਦੇਖੋ, ਮੈਂ ਤੁਹਾਨੂੰ ਗੱਲ ਦੱਸਾਂ, ਇਹ ਜਿਹੜੀ ਗੱਠਜੋੜ ਦਾ ਸਮਾਂ ਇਸ ਵੇਲੇ ਨਹੀਂ ਹੈਗਾ। ਇਸ ਵੇਲੇ ਸਮਾਂ ਹੈਗਾ ਸਾਨੂੰ ਆਪਣੀ ਪਾਰਟੀ ਭਾਰਤੀ ਜਨਤਾ ਪਾਰਟੀ ਨੂੰ ਮਜ਼ਬੂਤ ਕਰਨ ਦਾ। ਗੱਠਜੋੜ ਜਿਹੜੇ ਹੁੰਦੇ ਨਾ, ਉਹ ਮਿਨੀਮਮ ਜਿਹੜਾ ਪ੍ਰੋਗਰਾਮ ਹੁੰਦਾ ਹੈ ਦੋ ਪਾਰਟੀਆਂ ਦਾ, ਕਾਮਨ ਮਿਨੀਮਮ ਪ੍ਰੋਗਰਾਮ ਜਿਹਨੂੰ ਕਹਿੰਦੇ ਨੇ, ਉਹ ਜਦੋਂ ਗੱਲਾਂ ਹੋਣਗੀਆਂ ਉਦੋਂ ਜਿਹੜੀ ਪਾਰਟੀ ਨਾਲ ਹੋਏਗਾ ਦੇਖਾਂਗੇ ਜੇ ਕਰਨ ਵਾਲਾ ਹੈ ਕਿ ਨਹੀਂ ਹੈ। ਲੇਕਿਨ ਸਾਡਾ ਇਸ ਵੇਲੇ ਟੀਚਾ ਹੈਗਾ ਕਿ ਅਸੀਂ ਆਪਦੀ ਪਾਰਟੀ ਨੂੰ ਮਜ਼ਬੂਤ ਕਰਕੇ ਅਸੀਂ ਪੰਜਾਬ ਦੇ ਵਿੱਚ ਇੱਕ ਸੌ ਸਤਾਰਾਂ ਸੀਟਾਂ ਤੇ ਇਲੈਕਸ਼ਨ ਲੜਨ ਦਾ ਮਨ ਬਣਾ ਚੁੱਕੇ ਹਾਂ ਔਰ ਸਾਡੀਆਂ ਤਿਆਰੀਆਂ ਸ਼ੁਰੂ ਨੇ।
ਪੰਜਾਬ ਲੈਂਡ ਪਾਲਿਸੀ ਦੀ ਵਿਰੋਧਤਾ ਹੋ ਰਹੀ ਹੈਗੀ ਹੈ, ਪੰਜਾਬ 'ਚ ਕਿਸਾਨ ਹੁਣ ਸੜਕਾਂ ਤੇ ਆ ਗਏ ਹੈਗੇ ਆ। ਇਹ ਲੋ- ਉਦੋਂ ਆਮ ਆਦਮੀ ਪਾਰਟੀ ਵਾਲੇ ਕਹਿੰਦੇ ਸੀ ਬੀਜੇਪੀ ਕਿਸਾਨਾਂ ਵਿਰੋਧੀ ਹੈਗੀ, ਹੁਣ ਕਿਵੇਂ ਦੇਖਦੇ ਹੈਗੇ ਹੋ ਜਿਹੜੀ ਇਹ ਪਾਲਿਸੀ ਆ ਰਹੀ?
ਤੁਹਾਨੂੰ ਪਤਾ ਹੈ ਵੀ ਕੇਜਰੀਵਾਲ ਤੋਂ ਉੱਤੇ ਕੋਈ ਇਸ ਤਰ੍ਹਾਂ ਦੀਆਂ ਜਿਹੜੀਆਂ ਜਾਦੂ ਵਾਲੀਆਂ ਗੱਲਾਂ ਕੋਈ ਕਰ ਸਕਦਾ? ਤੁਹਾਨੂੰ ਪਤਾ ਹੈ ਵੀ ਉਹਨੇ ਝੂਠ ਬੋਲਣਾ। ਤੁਸੀਂ ਇਹ ਦੱਸੋ ਵੀ ਜਿਹੜੀਆਂ ਗੱਲਾਂ ਪਹਿਲਾਂ ਕੇਜਰੀਵਾਲ ਨੇ ਜਾਂ ਆਮ ਆਦਮੀ ਪਾਰਟੀ ਦੇ ਲੀਡਰਾਂ ਨੇ ਕੀਤੀਆਂ, ਉਹਨਾਂ 'ਚੋਂ ਕੋਈ ਸੱਚ ਨਿਕਲੀ? ਬੀਬੀਆਂ ਅੱਜ ਤਾਈਂ ਜੇਬ 'ਚ ਅੱਜ ਕਾਪੀਆਂ ਪਾਈ ਫਿਰਦੀਆਂ ਨੇ ਵੀ ਸ਼ਾਇਦ ਆਵਾਜ਼ ਕੋਈ ਟੈਲੀਫੋਨ ਆ ਜੇ ਬਈ ਤੇ ਹਜ਼ਾਰ ਰੁਪਇਆ ਦਾ ਇਕੱਠਾ ਹੋ ਜੇ, ਤੇ ਹਾਲੇ ਤੱਕ ਤਾਂ ਹਜ਼ਾਰ ਕੀ ਹਜ਼ਾਰ ਪੈਸਾ ਵੀ ਨਹੀਂ ਮਿਲਿਆਗਾ।
ਠੀਕ ਗੱਲ ਹੈ। ਦੂਜੀ ਗੱਲ ਕਿ ਜਿਹੜਾ ਆਮ ਆਦਮੀ ਪਾਰਟੀ ਦਾ ਲੈਂਡ ਪੂਲਿੰਗ ਜਿਹੜਾ ਇਹਨਾਂ ਨੇ ਬਣਾਇਆ ਇੱਕ ਸਿਸਟਮ, ਇਹ ਤਾਂ ਫਾਰਮਰਸ ਨੂੰ ਸ਼ਰੇਆਮ ਲੁੱਟਣ ਦੀ ਗੱਲ ਹੈ। ਤੁਸੀਂ ਮੈਨੂੰ ਇੱਕ ਗੱਲ ਦੱਸੋ, ਤੁਹਾਡੀ ਜ਼ਮੀਨ ਦਾ ਠੇਕਾ ਨੱਬੇ ਹਜ਼ਾਰ ਰੁਪਇਆ, ਕੱਲ੍ਹ ਨੂੰ ਇਹ ਲੱਖ ਰੁਪਇਆ ਹੋ ਜਾਣਾ ਹੋਏਗਾ, ਤੇ ਲੱਖ ਰੁਪਇਆ ਠੇਕਾ ਜਿੱਥੇ ਹੈ ਉੱਥੇ ਸਰਕਾਰ ਇਹ ਕਹਿ ਰਹੀ ਵੀ ਅਸੀਂ ਤੁਹਾਨੂੰ ਤੀਹ ਹਜ਼ਾਰ ਰੁਪਇਆ ਸਾਲ ਦਾ ਦਿਆਂਗੇ, ਤੇ ਦਿਆਂਗੇ ਵੀ ਤਿੰਨ ਸਾਲ ਤੱਕ, ਉਦੋਂ ਬਾਅਦ ਟਾਟਾ ਬਾਏ ਬਾਏ। ਤੇ ਜੇ ਸਾਨੂੰ ਤੀਹ ਹਜ਼ਾਰ ਮਿਲੇਗਾ ਤੇ ਜਿਹੜਾ ਕਿਸਾਨ ਹੈ ਉਹਦੀ ਜ਼ਮੀਨ ਲੈ ਕੇ ਉਹਨੂੰ ਇੱਕ ਹਜ਼ਾਰ ਗਜ਼ ਜ਼ਮੀਨ ਦੇਣੀ ਹੈ ਨਾ, ਔਰ ਉਹ ਵੀ ਕਦੋਂ? ਜੇ ਜਾਂ ਜਦੋਂ ਡਿਵੈਲਪ ਹੋ ਗਈ, ਕੋਈ ਟਾਈਮ ਨਹੀਂ। ਤੇ ਜਿਹੜੇ ਬੰਦਿਆਂ ਨੇ ਡਿਵੈਲਪਮੈਂਟ ਕਰਨੀ ਹੈ, ਜਿਹੜੇ ਸ਼ਾਹੂਕਾਰ ਆਉਣਗੇ ਡਿਵੈਲਪਰਸ ਦਿੱਲੀ ਤੋਂ ਕਿਤੋਂ ਹੋਰੋਂ, ਉਹਨਾਂ ਨੂੰ ਇਹਨਾਂ ਨੇ ਪੈਸੇ ਲੈ ਲੈਣੇ ਵੀ ਭਾਈ ਤੁਹਾਨੂੰ ਇੰਨੀ ਜ਼ਮੀਨ ਮੁਫਤ ਦੇ ਰਹੇ ਹਾਂ ਤੇ ਤੁਸੀਂ ਇੰਨੇ ਪੈਸੇ ਦਿਓ। ਉਹ ਇਹਨਾਂ ਨੇ ਪੈਸਾ ਇਕੱਠਾ ਕਰਨਾ ਹੈ। ਇਲੈਕਸ਼ਨਸ ਉੱਤੋਂ ਆ ਰਹੇ ਨੇ, ਇਸ ਵੇਲੇ ਕੰਪਨੀ ਛੁੱਟੀ ਹੋਈ ਹੈ, ਕੋਈ ਡਿਵੈਲਪ ਇਹਨਾਂ ਦੇ ਖਾਤੇ ਦੇ ਵਿੱਚ ਤਾਂ ਕੁਝ ਹੈ ਨਹੀਂ। ਪੰਜਾਬ ਦੇ ਉੱਤੇ ਅੱਜ ਜਦੋਂ ਦੀ ਇਹ ਸਰਕਾਰ ਆਈ ਹੈ, ਸਵਾ ਲੱਖ ਕਰੋੜ ਰੁਪਈਆ ਕਰਜ਼ਾ ਚੜ੍ਹ ਗਿਆ, ਸਵਾ ਲੱਖ ਕਰੋੜ ਰੁਪਈਆ ਉਹਦੇ ਤੇ ਹੋਰ ਵੱਧ ਗਿਆ। ਇਹ ਕਹਿੰਦੇ ਜੀ ਅਸੀਂ ਕਰਜ਼ਾ ਨਹੀਂ ਲੈਣਾ। ਇਹਨਾਂ ਨੇ ਕਿਹਾ ਸੀ ਅਸੀਂ ਐਮ ਐਸ ਪੀ ਹਰ ਫਸਲ ਤੇ ਦਿਆਂਗੇ। ਇਹਨਾਂ ਨੇ ਤਾਂ ਕੀ ਕਹਿੰਦੇ ਨੇ ਇੱਕ ਵੀ ਇੱਕ ਵੀ ਦਾਲ ਤੇ ਕੀ ਮੱਕੀ ਤੇ ਵੀ ਨਹੀਂ ਦਿੱਤਾ ਹੈਗਾ। ਦੇਖੋ ਨਾ ਕਿ ਇਹਨਾਂ ਦੇ ਇਹਨਾਂ ਦੀ ਕ੍ਰੈਡੀਬਿਲਟੀ ਕੀ ਹੈ, ਇਹਨਾਂ ਦੀ ਗੱਲ 'ਚ ਸੱਚਾਈ ਜਾਂ ਕੋਈ ਉਹਦੇ 'ਚ ਕੋਈ ਸੱਚ ਦੀ ਕੋਈ ਗੱਲ, ਕੋਈ ਖੁਸ਼ਬੂ ਆ ਰਹੀ? ਕੋਈ ਝੂਠ ਤੇ ਝੂਠ, ਝੂਠ ਤੇ ਝੂਠ। ਪਰ ਹੁਣ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਪਤਾ ਲੱਗ ਗਿਆ, ਉਹਨਾਂ ਨੂੰ ਪਤਾ ਹੈ ਵੀ ਜਿਹੜੀ ਸਰਕਾਰ ਉੱਤੇ ਜੇ ਉਹਦੀ ਸਰਕਾਰ ਵੀ ਥੱਲੇ ਬਣ ਗਈ, ਜਿਹਨੂੰ ਅਸੀਂ ਡਬਲ ਇੰਜਨ ਦੀ ਸਰਕਾਰ ਕਹਿੰਦੇ ਹਾਂ, ਤੇ ਉਹਦੇ ਜਿਹੜੇ ਨਜ਼ਾਰੇ ਹੀ ਹੋਰ ਹੋਣਗੇ, ਉਹਦੇ ਕੰਮ ਹੀ ਹੋਰ ਹੋਣਗੇ। ਗਰੀਬਾਂ ਦੇ ਮਕਾਨ ਜਿਹੜੇ ਨੇ, ਜਿਹੜੇ ਉਹਨਾਂ ਦੇ ਪੈਸਾ ਇਲਾਜ ਵਾਸਤੇ ਆ ਰਿਹਾ, ਇਹ ਤੁਸੀਂ ਕਿਸੇ ਹੋਰ ਖਾਤੇ 'ਚ ਪਾ ਦਿੰਦੇ ਨੇ, ਉਹਨਾਂ ਦੇ ਇਲਾਜ ਨਹੀਂ ਹੋ ਰਹੇ, ਹਸਪਤਾਲਾਂ ਨੂੰ ਪੈਸਾ ਨਹੀਂ ਮਿਲ ਰਿਹਾ ਸੀਗਾ। ਅਸੀਂ ਹੰਡਰਡ ਪਰਸੈਂਟ ਉਹ ਵੀ ਪੰਜ ਲੱਖ ਰੁਪਏ ਦੀ ਸਕੀਮ ਸਾਡੀ ਹੈ। ਇਹਨਾਂ ਦੀਆਂ ਤਾਂ ਗੱਲਾਂ ਹੀ ਨੇ।
ਹੁਣ ਤਾਂ ਨਾਂ ਵੀ ਚੇਂਜ ਹੋ ਗਿਆ ਜੀ ਮਹੱਲਾ ਕਲੀਨਿਕ ਦੇ।
ਹੁਣ ਜੋ ਮੇਰੀ ਤੁਸੀਂ ਦੱਸ ਲਓ, ਪਿੰਡ 'ਚ ਕਿੰਨੀਆਂ ਮੁਹੱਲਾ ਕਲੀਨਿਕ ਖੁੱਲ੍ਹੀਆਂ ਜੀ ਜਿਹੜੀਆਂ ਚੱਲਦੀਆਂ ਨੇ? ਆਹ ਤੁਹਾਡੀ ਬਸਤੀ 'ਚ ਕੋਈ ਮੁਹੱਲਾ ਕਲੀਨਿਕ ਹੈਗੀ ਹੈ? ਲੈ ਦੱਸ ਲਓ ਕਿਹੜੀ ਮੁਹੱਲਾ ਕਲੀਨਿਕ, ਬਾਰਡਰ ਤੇ ਦੱਸ ਦਿਓ, ਉੱਥੇ ਦੱਸ ਦਿਓ। ਆ ਮੋਹਣ ਕੇ ਉਤਾੜ 'ਚ ਕਿੱਥੇ, ਆਪਣੇ ਮੇਰੇ ਪਿੰਡ 'ਚ ਹੈ ਨਹੀਂ। ਆਓ ਚੱਲਿਓ, ਸਾਹਮਣੇ ਪਿੰਡ ਹੈ ਔਰ ਚਾਰ ਹਜ਼ਾਰ ਵੋਟ ਦਾ ਪਿੰਡ ਹੈ, ਇੱਥੇ ਮੁਹੱਲਾ ਕਲੀਨਿਕ ਵਹਾ ਦਿਓ।
ਸੋਢੀ ਸਾਹਿਬ, ਇੱਕ ਚਾਰ ਕਰੋੜ ਦੇ ਲਗਭਗ ਤੁਸੀਂ GURUHARSAHAI ਗੋਲੂ ਕਾ ਮੋੜ ਡਬਲ ਕਰਾਇਆ ਹੈਗਾ ਸੀ, ਲਾਈਟਾਂ ਲੱਗ ਗਈਆਂ, ਖੰਭੇ ਲੱਗ ਗਏ, ਸੜਕ ਡਬਲ ਹੋ ਗਈ, ਚੱਲ ਗਈ। ਉਹ ਤਾਂ ਉਦੋਂ ਨਾ ਚਰਨਜੀਤ ਚੰਨੀ ਦਾ ਘਿਰਾਓ ਹੋ ਗਿਆ, ਸ਼ਾਇਦ ਉਦੋਂ ਲਾਈਟਾਂ ਚੱਲ ਜਾਂਦੀਆਂ ਤਾਂ ਚੱਲ ਜਾਂਦੀਆਂ, ਕਿਸਮਤ ਲੋਕਾਂ ਦੀ ਮਾੜੀ ਹੈ, ਘਿਰਾਓ ਜਥੇਬੰਦੀਆਂ ਨੇ ਕੀਤਾ। ਪਰ ਸਾਢੇ ਤਿੰਨ ਸਾਲ ਦਾ ਵਕਫਾ ਹੋ ਗਿਆ ਜੀ ਪੰਜਾਬ ਵਿੱਚ ਆਪ ਪਾਰਟੀ ਸਰਕਾਰ ਬਣੇ। ਮੇਰਾ ਫੋਜਾ ਸਿੰਘ ਸਰਾਰੀ ਹੋਰਾਂ ਨੂੰ ਇਹ ਸਵਾਲ ਸੀ, ਕਹਿੰਦੇ ਪਿਛਲਿਆਂ ਨੇ ਕੀ ਕੀਤਾ? ਪਿਛਲੇ ਤਾਂ ਫਿਰ ਤੁਸੀਂ ਸੀ।
ਉਹਨੂੰ ਕਹੋ ਪਿਛਲਿਆਂ ਨੇ ਆਹ ਕੀਤਾ, ਉਹਨੂੰ ਕਹੋ ਪਿਛਲਿਆਂ ਨੇ ਆਹ ਕੀਤਾ, ਜਿਹੜਾ ਤੈਨੂੰ ਨਜ਼ਰ ਨਹੀਂ ਆ ਰਿਹਾਗਾ, ਉਹ ਕਾਲੀਆਂ ਐਨਕਾਂ ਪਾ ਕੇ ਘੁੰਮਦਾ, ਉਹਨੂੰ ਪਤਾ ਨਹੀਂ ਲੱਗ ਰਿਹਾ ਵੀ ਕੀ ਹੋਇਆ।
ਬੰਦਾ, ਇੱਕ ਅੰਗਰੇਜ਼ੀ 'ਚ ਵਰਡ ਹੈਗਾ ਕਲਰ ਬਲਾਈਂਡ, ਉਹਦੇ ਸਾਹਮਣੇ ਚੀਜ਼ ਪਈ ਹੋਵੇ ਉਹਨੂੰ ਨਜ਼ਰ ਨਹੀਂ ਆਉਂਦੀ। ਉਹ ਫੌਜਾ ਸਿੰਘ ਸਰਾਰੀ ਦਾ ਤਾਂ ਉਹ ਹਾਲ ਹੈ, ਉਹਨੂੰ ਨਹੀਂ ਨਜ਼ਰ ਆਉਂਦਾ ਵੀ ਆ ਕੀ ਕੀਤਾ। ਪਾਰਕ ਬਣੇ ਨੇ, ਸੜਕਾਂ ਬਣੀਆਂ ਨੇ, ਡਬਲ ਹੋਈਆਂ ਨੇ, ਸਟੇਡੀਅਮਸ ਬਣੇ ਨੇ, ਤੇ ਚੌਂਕ ਬਣੇ ਨੇ, ਤੇ ਲਿੰਕ ਰੋਡਸ ਬਣੀਆਂ ਨੇ, ਤੇ ਫੌਜਾ ਸਿੰਘ ਸਰਾਰੀ ਨੇ ਕੀ ਕੀਤਾ? ਸਿਵਾਏ ਉਹਨੇ ਆਪਣਾ ਮਕਾਨ ਬਣਾਉਣ ਤੋਂ ਹੋਰ ਕੀ ਕੀਤਾ ਉਹਨੇ? ਕੁਛ ਕੀਤਾ ਤਾਂ ਦੱਸ ਦਿਓ।
ਤੇ ਇਹ ਜਿਹੜੀਆਂ ਲਾਈਟਾਂ ਚੱਲ ਨਹੀਂ ਰਹੀਆਂ ਹੈਗੀਆਂ, ਹੁਣ ਤੁਹਾਡੇ ਕੋਲ ਕੋਈ ਹੈਗੀ ਜਾਦੂ ਦੀ ਛੜੀ ਮਾਰਦੇ ਹੋ?
ਦੇਖੋ ਜਾ
ਲੋਕ ਲੁੱਟਾਂ ਖੋਹਾਂ ਹੁੰਦੀਆਂ ਨੇ, ਐਕਸੀਡੈਂਟ ਹੁੰਦੇ ਨੇ, ਗਾਵਾਂ ਅਵਾਰਾ ਫਿਰਦੀਆਂ।
ਦੇਖੋ ਜਾਦੂ ਦੀ ਛੜੀ ਤਾਂ ਲੋਕਾਂ ਦੇ ਹੱਥ 'ਚ ਹੈ। ਜਿਸ ਦਿਨ ਲੋਕਾਂ ਨੇ ਆਪਦੀ ਜਾਦੂ ਦੀ ਛੜੀ ਚਲਾਤੀ ਤੇ ਇਹ ਸਰਕਾਰ ਮੂੰਹ ਪਰਨੇ ਡਿੱਗ ਪਈ, ਤੇ ਉਸੇ ਦਿਨ ਸ਼ਾਮ ਨੂੰ ਨਾ ਲਾਈਟਾਂ ਜਗਣ ਤਾਂ ਮੈਨੂੰ ਕਹਿ ਦੇਣ।
ਇਹ ਪ੍ਰਧਾਨ ਖੜੇ ਜੀ ਤੁਹਾਡੇ ਨਗਰ ਕੌਂਸਲ, ਇਹਨਾਂ ਨੂੰ ਕਹਿ ਦਿਓ ਚਲਾ ਦੇਣ ਲਾਈਟਾਂ ਜੀ।
ਨਗਰ ਕੌਂਸਲ ਦੇ ਪ੍ਰਧਾਨ ਦੇ ਵਿਚਾਰੇ ਦੇ ਵੱਸ 'ਚ ਕੁਛ ਨਹੀਂਗਾ। ਸਰ ਸਾਹਮਣੇ ਖੜੇ ਹੈਗੇ ਨੇ, ਇਹ ਪੂਰੀ ਕੋਸ਼ਿਸ਼ ਕਰਦੇ ਨੇ, ਇਹਨਾਂ ਦੇ ਵੱਸ 'ਚ ਕੁਛ ਨਹੀਂ ਹੈਗਾਗਾ, ਕਿਉਂਕਿ ਜਿਹੜੀ ਲਾਈਟ ਚਲਾਉਂਦੇ ਨੇ ਉਹ ਫੌਜਾ ਸਿੰਘ ਆ ਕੇ ਤਾਰ ਕੱਟ ਜਾਂਦਾ ਚੂਹੇ ਤਰ੍ਹਾਂ।
ਹੂੰ ਹਾਂ ਬਿਲਕੁਲ ਜੀ, ਇਸ ਦਿਨ ਰਾਣਾ ਗੁਰਮੀਤ ਸਿੰਘ ਸੋਢੀ ਹੋਰੀ ਜਿਹੜੀ ਮੰਗ ਲੋਕਾਂ ਦੀ ਸੀ, ਜਿਹੜੀ ਮੰਗ ਲੋਕਾਂ ਦੀ ਵੱਡੇ ਸਮੇਂ ਤੋਂ ਸੀ, ਲਾਈਟਸ ਜਿਹੜੀਆਂ ਨੇ ਗੋਲੂ ਕਾ ਮੋੜ ਤੋਂ GURUHARSAHAI ਰੋਡ ਦੀਆਂ ਨਹੀਂ ਚੱਲ ਰਹੀਆਂ ਹੈਗੀਆਂ, ਬਣਾਈਆਂ ਰਾਣਾ ਗੁਰਮੀਤ ਸਿੰਘ ਸੋਢੀ ਹੋਰਾਂ ਦੇ। ਫੌਜਾ ਸਿੰਘ ਸਰਾਰੀ ਨੇ ਕਿਹਾ ਸੀ ਉਹਨਾਂ ਨੂੰ ਸਵਾਲ ਜ਼ਰੂਰ ਕਰਿਓ, ਉਹਨਾਂ ਦਾ ਸਵਾਲ ਇੱਧਰ ਕੀਤਾ ਤੇ ਜਵਾਬ ਤੁਸੀਂ ਵੀ ਸੁਣ ਲਿਆ ਹੈਗਾ। ਤੇ ਫਿਰੋਜ਼ਪੁਰ ਦੇ ਵਿੱਚ ਜਿਹੜੀ ਅਸ਼ਵਨੀ ਸ਼ਰਮਾ ਜੀ ਪਹੁੰਚ ਰਹੇ ਹੈਗੇ ਆ, ਪੰਜਾਬ ਦੇ ਕਾਰਜਕਾਰੀ ਪ੍ਰਧਾਨ ਲਗਾਇਆ ਗਿਆ ਭਾਜਪਾ ਦਾ ਉਹਨਾਂ ਨੂੰ, ਤੇ ਉਸ ਸਬੰਧ ਦੇ ਵਿੱਚ ਇੱਕ ਮੀਟਿੰਗ ਜਿਹੜੀ ਆ GURUHARSAHAI ਦੇ ਵਿੱਚ ਰਾਣਾ ਗੁਰਮੀਤ ਸਿੰਘ ਸੋਢੀ ਦੇ ਜੱਦੀ ਪਿੰਡ ਜੱਦੀ ਘਰ ਮੋਹਣ ਕੇ ਉਤਾੜ ਦੇ ਵਿੱਚ ਹੋਈ ਹੈ। ਤਮਾਮ ਗੱਲਾਂ ਤੇ ਚਰਚਾ ਹੋਈ ਹੈ, ਤਮਾਮ ਵਿਸ਼ੇ ਤੇ ਚਰਚਾ ਹੋਈ ਹੈ। ਸਾਰੀ ਚਰਚਾ ਨੂੰ ਤੁਸੀਂ ਕਿਵੇਂ ਦੇਖਦੇ ਹੋ, ਆਪਣੀ ਰਾਏ ਜਿਹੜੀ ਆ ਕਮੈਂਟ ਸੈਕਸ਼ਨ ਦੇ ਵਿੱਚ ਜਰੂਰ ਦੱਸਿਓ। ਦੇਖਦੇ ਰਹੇ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ ਤੁਹਾਡਾ ਖੁਦ ਦਾ GURUHARSAHAI LIVE।